Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਅਸੀਂ ਲੈ ਕੇ ਹਾਜ਼ਰ ਹੋਏ ਹਾਂ, ਖਵਾਜਾ ਪੀਰ ਜੀ ਦੀ ਕੱਚੀ ਕੜਾਹੀ ਲੈ ਕੇ ਵੀ ਹਾਜ਼ਰ ਹੋਏ ਹਾਂ। ਇਹਦੇ ਨਾਲ, ਇਸ ਕੱਚੀ ਕੜਾਹੀ ਦੇ ਨਾਲ ਸਾਰੇ ਬੰਧਨ ਖੁੱਲ੍ਹੇ ਜਾਂਦੇ ਨੇ। ਕਿਸੇ ਵੀ ਕੰਮ ਦੇ ਵਿੱਚ ਕੋਈ ਰੁਕਾਵਟ, ਕੋਈ ਔਕੜ ਪਈ ਹੋਵੇ, ਖਵਾਜਾ ਪੀਰ ਜੀ ਤੁਹਾਡੀ ਉਸ ਔਕੜ ਨੂੰ, ਉਸ ਮੁਸ਼ਕਲ ਨੂੰ ਦੂਰ ਕਰ ਦੇਣਗੇ। ਇਸ ਢਾਲੇ ਦੇ ਨਾਲ ਵੱਡੇ ਵੱਡੇ ਕੰਮ ਪੂਰੇ ਹੋ ਜਾਂਦੇ ਆ। ਜਿਨ੍ਹਾਂ ਦਾ ਮੁਕੱਦਰ ਨਾ ਸਾਥ ਦਿੰਦਾ ਹੋਵੇ, ਉਹਨਾਂ ਦਾ ਮੁਕੱਦਰ ਵੀ ਸਾਥ ਦਿੰਦਾ ਆ। ਜਿਹੜੇ ਪੀਰਾਂ ਫਕੀਰਾਂ ਨੂੰ ਮੰਨਦੇ ਆ, ਉਹ ਵੀ ਇਸ ਢਾਲੇ ਨੂੰ ਕਰ ਸਕਦੇ ਆ। ਜਿਹੜੇ ਨਹੀਂ ਮੰਨਦੇ, ਉਹ ਵੀ ਇਹ ਕਰ ਸਕਦੇ ਆ। ਇਹਦੇ ਵਿੱਚ ਕੋਈ ਬੰਦਿਸ਼ ਨਹੀਂ ਹੈਗੀ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਜੀ ਖਵਾਜਾ ਪੀਰ ਜੀ ਦੇ ਢਾਲੇ ਬਾਰੇ, ਜਿਹੜਾ ਕਿ ਬਹੁਤ ਹੀ ਜ਼ਬਰਦਸਤ ਤੇ ਬਾਕਮਾਲ ਢਾਲਾ। ਦੋਸਤੋ, ਮੈਂ ਇੱਕ ਚੀਜ਼ ਤੁਹਾਨੂੰ ਦੱਸ ਦੇਵਾਂ, ਖਵਾਜਾ ਪੀਰ ਜੀ ਦੇ ਢਾਲੇ ਅਸੀਂ ਤੁਹਾਨੂੰ ਪਹਿਲਾਂ ਵੀ ਪਾਏ ਹੋਏ ਨੇ, ਕੱਚੀਆਂ ਕੜਾਹੀਆਂ ਵਾਸਤੇ ਵੀ ਪਾ ਚੁੱਕੇ ਹਾਂ। ਇਹ ਜਿਹੜਾ ਢਾਲਾ ਆ, ਇਹਦੇ ਨਾਲ ਕੀ ਹੈ, ਜਿਹੜਾ ਕੋਈ ਤੁਹਾਡੇ ਤੇ ਜੇ ਕੋਈ ਇਲਮ ਵੀ ਚੱਲਿਆ ਹੋਵੇ, ਕੋਈ ਤੁਹਾਡੇ ਉੱਤੇ ਕੋਈ ਬੰਦਿਸ਼ ਮਾਰੀ ਹੋਵੇ, ਬੰਨਣ ਜਿਹਨੂੰ ਕਹਿੰਦੇ ਆ ਕਿ ਤੁਹਾਡੇ ਸਰੀਰ ਦਾ ਬੰਨਣ ਕੀਤਾ ਹੋਵੇ, ਬੁੱਧੀ ਦਾ ਬੰਨਣ ਕੀਤਾ ਹੋਵੇ ਕਿਸੇ ਦਾ, ਖਾਸ ਕਰਕੇ ਅੱਜ ਕੱਲ੍ਹ ਬੁੱਧੀ ਦਾ ਬੰਨਣ ਬਹੁਤ ਜ਼ਿਆਦਾ ਹੋ ਰਿਹਾ ਆ। ਅੱਜ ਦੇ ਟਾਈਮ ਦੇ ਵਿੱਚ ਲੋਕੀ ਬੁੱਧੀ ਦਾ ਬੰਨਣ ਬਹੁਤ ਜ਼ਿਆਦਾ ਕਰਨ ਲੱਗ ਪਏ ਨੇ। ਇਸ ਕਰਕੇ ਇਹ ਸਾਰੇ ਬੰਧਨ ਖੋਲ੍ਹੇਗਾ। ਜਿਹੜੀ ਖਵਾਜਾ ਪੀਰ ਜੀ ਦੀ ਕੱਚੀ ਕੜਾਹੀ ਹੈ, ਇਹ ਜਿਹੜੀ ਕੱਚੀ ਕੜਾਹੀ ਤਾਂ ਬਹੁਤ ਵੱਡੇ ਵੱਡੇ ਕੰਮ ਚੁਟਕੀਆਂ 'ਚ ਕਰ ਦਿੰਦੀ ਹੈ। ਤੇ ਜਿਹੜੇ ਇਸ ਕੱਚੀ ਕੜਾਹੀ ਨੂੰ ਕਰਦੇ ਆ, ਉਹ ਸਭ ਜਾਣਦੇ ਆ, ਕਿਉਂ ਕਰਕੇ ਜਿਹੜੀ ਕੱਚੀ ਕੜਾਹੀ ਹੈ ਖਵਾਜਾ ਪੀਰ ਜੀ ਦੀ, ਆਮ ਜਿਹੀ ਕੜਾਹੀ ਨਹੀਂ ਹੁੰਦੀ ਇਹ। ਲੋਕੀ ਸੋਚ ਲੈਂਦੇ ਆ ਕਿ ਇਹਦੇ ਵਿੱਚ ਕੁਛ ਨਹੀਂ ਹੋਣਾ, ਪਰ ਜਿਹੜੀ ਇਹ ਖਵਾਜਾ ਪੀਰ ਜੀ ਦੀ ਕੜਾਹੀ ਹੈ, ਇਹਦੇ ਵਿੱਚ ਬਹੁਤ ਹੀ ਜ਼ਿਆਦਾ ਤਾਕਤਾਂ ਭਰੀਆਂ ਹੁੰਦੀਆਂ ਆ। ਜਿਨ੍ਹਾਂ ਨੇ ਵੀ ਇਸ ਕੱਚੀ ਕੜਾਹੀ ਨੂੰ ਕੀਤਾ ਆ, ਉਹਨਾਂ ਨੇ ਤਾਂ ਲਾਭ ਲਿਆ ਲਿਆ ਆ। ਤੇ ਬਾਕੀ ਤੁਸੀਂ ਵੀ ਇਸ ਖਵਾਜਾ ਪੀਰ ਜੀ ਦੀ ਕੱਚੀ ਕੜਾਹੀ ਨੂੰ ਕਰਕੇ ਜਿਹੜੇ ਵੀ ਤੁਹਾਡੇ ਬੰਨਣ, ਦੇਵੀ ਦੇਵਤਿਆਂ ਦੇ ਬੰਨਣ ਹੋਏ ਹੋਣ, ਤੁਹਾਡਾ ਘਰ ਦਾ ਬੰਨਣ ਕੀਤਾ ਹੋਵੇ, ਤੁਹਾਡਾ ਆਪਣਾ ਬੰਨਣ ਹੋਇਆ ਹੋਵੇ, ਸਰੀਰ ਬੰਨਣ, ਬੁੱਧੀ ਬੰਨਣ, ਕੋਈ ਵੀ ਕੁੱਖ ਦਾ ਬੰਨਣ ਕਹਿ ਲਈਏ, ਜਾਂ ਸੰਜੋਗ ਬੰਨੇ ਹੋਣ, ਜਾਂ ਕੋਈ ਵੀ ਕਿਸੇ ਵੀ ਤਰੀਕੇ ਦਾ ਬੰਨਣ ਹੋਵੇ, ਤਾਂ ਇਹ ਜਿਹੜਾ ਢਾਲਾ ਆ ਕੀਤਾ ਜਾਂਦਾ ਦੋਸਤੋ। ਤਾਂ ਦੋਸਤੋ, ਇਹਦੇ ਨਾਲ ਜਿਸ ਤਰ੍ਹਾਂ ਤੁਹਾਡਾ ਕੋਈ ਦੁਕਾਨ, ਮਕਾਨ, ਉਹਦਾ ਬੰਨਣ ਹੋਇਆ ਹੋਵੇ ਤਾਂ ਵੀ ਖੁੱਲ੍ਹ ਜਾਂਦਾ ਹੈ। ਤੇ ਇਸ ਢਾਲੇ ਵਿੱਚ ਸਾਰਾ ਕੁਝ ਦੱਸਾਂਗੇ ਕਿੱਦਾਂ ਕਰ ਸਕਦੇ ਆ। ਕੋਈ ਵੀ ਇਸ ਢਾਲੇ ਨੂੰ ਕਰ ਸਕਦਾ ਆ, ਔਰਤਾਂ ਵੀ ਕਰ ਸਕਦੀਆਂ ਤੇ ਬੰਦੇ ਵੀ ਕਰ ਸਕਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਬਸ ਇੰਨਾ ਧਿਆਨ ਰੱਖ ਲੈਣਾ ਕਿ ਜਦੋਂ ਇਹ ਢਾਲਾ ਕਰਨਾ, ਤੁਸੀਂ ਪਾਕ ਸਾਫ਼ ਹੋ ਕੇ ਕਰਨਾ ਆ, ਨਹਾ ਧੋ ਕੇ ਕਰਨਾ ਆ। ਇਹ ਸ਼ਾਮ ਦੇ ਟਾਈਮ ਤੇ ਢਾਲਾ ਹੋਣਾ ਆ, ਇਹ ਸ਼ਾਮ ਦਾ ਹੀ ਢਾਲਾ ਆ। ਇਹ ਜਿਹੜਾ ਢਾਲਾ ਖਾਸ ਐਤਵਾਰ ਵਾਲੇ ਦਿਨ ਹੁੰਦਾ ਖਵਾਜਾ ਪੀਰ ਜੀ ਦਾ, ਤੇ ਐਤਵਾਰ ਵਾਲੇ ਦਿਨ ਹੀ ਇਹ ਸ਼ਾਮ ਦੇ ਟਾਈਮ ਹੀ ਕੀਤਾ ਜਾਂਦਾ ਆ ਔਰ ਇਹ ਨਹਿਰ ਦੇ ਕੰਢੇ ਤੇ ਹੋਣਾ ਆ ਜਾ ਕੇ, ਠੀਕ ਹੈ ਜੀ। ਤੇ ਜਦੋਂ ਜਿਹੜੀ ਇਹ ਵੀਡੀਓ ਤੁਹਾਨੂੰ ਪੂਰੀ ਪਹਿਲਾਂ ਤੁਸੀਂ ਸੁਣ ਲੈਣਾ, ਠੀਕ ਹੈ, ਜਿਹੜੀ ਵੀ ਵਿੱਚ ਕੱਲੀ ਕੱਲੀ ਗੱਲ ਹੈ ਉਹਨੂੰ ਸਮਝ ਲੈਣਾ, ਕਿਉਂ ਕਰਕੇ ਸਕਿੱਪ ਕਰ ਜਾਂਦੇ ਹੋ ਵੀਡੀਓ ਨੂੰ, ਫਿਰ ਬਾਅਦ ਵਿੱਚੋਂ ਕਮੈਂਟਾਂ 'ਚ ਪੁੱਛਦੇ ਰਹਿੰਦੇ ਹੋ, ਫਿਰ ਗੱਲਬਾਤ ਨਹੀਂ ਸਮਝ ਆਉਂਦੀ। ਤੇ ਇਸ ਕਰਕੇ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲੈਣਾ, ਠੀਕ ਹੈ ਜੀ। ਹੁਣ ਪਹਿਲਾਂ ਸੁਣ ਲਓ ਇਹਨੂੰ ਕਰਨਾ ਤੁਸੀਂ ਕਿੱਦਾਂ ਆ। ਸਭ ਤੋਂ ਪਹਿਲਾਂ ਖਵਾਜਾ ਪੀਰ ਜੀ ਜਿਹੜੀ ਤੁਸੀਂ ਕੱਚੀ ਕੜਾਹੀ ਬਣਾਉਣੀ ਆ, ਬੰਨਣ ਖੋਲਣ ਲਈ ਤੁਸੀਂ ਕੀ ਲੈਣੇ ਆ? ਚੌਲ ਲੈਣੇ ਆ, ਥੋੜ੍ਹੇ ਜਿਹੇ ਚੌਲ ਲੈਣੇ ਆ, ਥੋੜ੍ਹੀ ਜਿਹੀ ਚੀਨੀ ਲੈਣੀ ਆ ਤੇ ਦੇਸੀ ਘਿਓ ਲੈਣੀ ਆ। ਚਾਹੇ ਉਹ ਤੁਸੀਂ ਚੌਲ 2 ਮੁੱਠ ਲੈ ਲਓ, ਜੇ 2 ਮੁੱਠ ਚੌਲ ਲਏ ਆ ਤੇ 1 ਮੁੱਠ ਚੀਨੀ ਦੀ ਪਾਉਣੀ ਆ, ਵਿੱਚ 2 ਚਮਚ ਜਿਹੜੇ ਆ, 2 ਜਾਂ 3 ਚਮਚ ਤੁਸੀਂ ਦੇਸੀ ਘਿਓ ਦੇ ਪਾਉਣੇ ਆ ਦੋਸਤੋ। ਹੁਣ ਇਹਨਾਂ ਤਿੰਨ ਚੀਜ਼ਾਂ ਨੂੰ ਤੁਸੀਂ ਕੀ ਕਰਨਾ ਆ? ਇਹਨਾਂ ਤਿੰਨ ਚੀਜ਼ਾਂ ਨੂੰ ਇੱਕ ਕਿਸੇ ਥਾਲ ਦੇ ਵਿੱਚ ਜਾਂ ਕਿਸੇ ਪਰਾਤ ਦੇ ਵਿੱਚ ਪਾ ਲੈਣੇ ਆ ਚੌਲ। ਉਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਘਿਓ ਲਾ ਕੇ ਹੱਥ ਦੇ ਨਾਲ ਇਹਨੂੰ ਮਲ ਲੈਣਾ। ਮਲ ਕੇ ਜਿਹੜੇ ਚੌਲਾਂ ਦੇ ਨਾਲ ਜਿਹੜਾ ਘਿਓ ਆ ਤੁਹਾਡਾ ਪ੍ਰੋਪਰ ਜਿਹੜਾ ਦੇਸੀ ਘਿਓ ਜਿਹੜਾ ਚੌਲਾਂ ਨੂੰ ਲੱਗ ਜਾਵੇ ਤੇ ਚੀਨੀ ਵੀ ਸਾਰੀ ਵਿੱਚ ਚੰਗੀ ਤਰ੍ਹਾਂ ਲੱਗ ਜਾਵੇ। ਜਦੋਂ ਸਾਰਾ ਇਹ ਸਮਾਨ ਤੁਸੀਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ, ਮਿਕਸ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਆ, ਤੁਹਾਡੇ ਘਰ ਦੇ ਜਿੰਨੇ ਵੀ ਜੀਅ ਆ, ਟੋਟਲ ਜਿੰਨੇ ਜੀਅ ਆ, ਚਾਹੇ ਇੱਕ ਹੋਣ, ਦੋ ਹੋਣ, ਪੰਜ ਹੋਣ, ਸੱਤ ਹੋਣ, ਜਿੰਨੇ ਵੀ ਜੀਅ ਤੁਹਾਡੇ ਘਰ ਦੇ ਆ, ਤੇ ਸਾਰਿਆਂ ਦੇ ਸਿਰ ਤੋਂ ਇਹ ਪੁੱਠਾ ਘੁਮਾਉਣਾ ਆ ਸੱਤ ਵਾਰ, ਠੀਕ ਹੈ। ਜਿਨ੍ਹਾਂ ਨੂੰ ਕਸਰ ਹੈਗੀ ਆ ਉਹਨੂੰ ਵੀ, ਨਹੀਂ ਵੀ ਹੈਗੀ ਤਾਂ ਵੀ ਸਾਰਿਆਂ ਦੇ ਉੱਤੋਂ ਘੁਮਾ ਲੈਣਾ। ਕਿਉਂ ਕਰਕੇ ਇਹ ਜਿਹੜੀ ਕੱਚੀ ਕੜਾਹੀ ਆ, ਇਹਦੇ ਨਾਲ ਤਕਦੀਰਾਂ ਵੀ ਬਦਲੀਆਂ ਜਾਂਦੀਆਂ। ਤਕਦੀਰ ਦੇ ਜੇ ਕੋਈ ਰਾਹ ਹੋਰ, ਕੋਈ ਗ੍ਰਹਿ ਵੀ ਮਾੜੇ ਹੋਣ ਜਾਂ ਕੋਈ ਹੋਰ ਪੁੱਠਾ ਚੱਲਦਾ ਹੋਵੇ ਤਾਂ ਕੰਮ ਸਿੱਧੇ ਪੈ ਜਾਂਦੇ ਆ, ਠੀਕ ਹੈ। ਇਸ ਕਰਕੇ ਤਾਂ ਕਹਿੰਦਾ ਵੀ ਜਿੰਨੇ ਘਰ ਦੇ ਜੀਅ ਆ ਸਾਰਿਆਂ ਦੇ ਉੱਤੇ ਘੁਮਾ ਲੈਣੀ ਆ। ਸਾਰੇ ਘਰਦਿਆਂ ਦੇ ਜੀਆਂ ਉੱਤੋਂ ਘੁਮਾਉਣ ਤੋਂ ਬਾਅਦ ਫਿਰ ਤੁਸੀਂ ਘਰ ਦੇ ਆਪਣੇ ਸਾਰੇ ਘਰ 'ਚੋਂ ਘੁਮਾ ਲੈਣੀ ਆ, ਠੀਕ ਹੈ। ਘਰ 'ਚੋਂ ਚੱਕਰ ਇੱਕ ਲਵਾ ਕੇ ਇਹ ਤੁਸੀਂ ਜਾ ਕੇ ਨਹਿਰ ਦੇ ਕੰਢੇ ਤੇ ਚਲੇ ਜਾਣਾ ਆ। ਨਹਿਰ ਦੇ ਕੰਢੇ ਤੇ ਜਾ ਕੇ ਖਵਾਜਾ ਪੀਰ ਜੀ ਨੂੰ ਬੇਨਤੀ ਕਰਨੀ ਹੈ ਕਿ ਹੇ ਖਵਾਜਾ ਪੀਰ, ਹੇ ਖਵਾਜਾ ਵਲੀ, ਸਾਰੇ ਬੰਨਣ ਤੁਸੀਂ ਖੋਲ੍ਹ ਦਿੰਦੇ ਹੋ, ਸਾਰੇ ਬੰਧਨਾਂ ਨੂੰ ਤੁਸੀਂ ਤੋੜਨ ਵਾਲੇ ਪੀਰ ਹੋ। ਜਿਹੜੇ ਵੀ ਸਾਡੇ ਬੰਨਣ ਹੋਏ ਹੋਣ, ਸਾਡੇ ਘਰ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਬੰਧਨ ਬੰਦਿਸ਼ ਹੋਵੇ, ਕੋਈ ਜਿਹੜੀ ਵੀ ਤੁਹਾਡੀ ਕੋਈ ਦਿੱਕਤ ਸਮੱਸਿਆ ਹੋਵੇ, ਉਹ ਅਰਦਾਸ ਬੇਨਤੀ ਕਰਕੇ ਤੁਸੀਂ ਕੱਚੇ ਜਿਹੜੇ ਉਹ ਚੌਲ ਹੈ, ਕੱਚੀ ਕੜਾਹੀ ਛੱਡ ਦੇਣੀ ਹੈ ਜਲ ਦੇ ਵਿੱਚ, ਠੀਕ ਹੈ। ਜਲ ਦੇ ਵਿੱਚ ਛੱਡ ਦੇਣੀ ਹੈ ਤੇ ਚੁੱਪ ਕਰਕੇ ਤੁਸੀਂ ਆ ਜਾਣਾ। ਇਹ ਤੁਸੀਂ ਲਗਾਤਾਰ 5 ਐਤਵਾਰ ਕਰਨਾ ਆ। 5 ਐਤਵਾਰ ਤੁਸੀਂ ਖਵਾਜਾ ਪੀਰ ਜੀ ਦੀ ਕੱਚੀ ਕੜਾਹੀ ਦੇਣੀ ਆ ਤੇ ਐਂਡਲੇ ਐਤਵਾਰ ਤੁਸੀਂ ਫਿਰ ਕੀ ਕਰਨਾ ਆ, ਹੁਣ ਸੁਣ ਲਓ। ਇਹ ਕੱਚੀ ਕੜਾਹੀ ਤਾਂ ਤੁਸੀਂ ਤਿਆਰ ਕਰਨੀ ਕਰਨੀ ਆ। ਜਿਹੜਾ ਐਂਡਲਾ ਤੁਹਾਡਾ ਪੰਜਵਾਂ ਐਤਵਾਰ ਹੋਏਗਾ, ਇਸ ਦਿਨ ਤੁਸੀਂ ਕੀ ਕਰਨਾ ਆ, ਖਵਾਜਾ ਪੀਰ ਜੀ ਦੀ ਨਾਲ ਬਣਾਉਣੀ ਆ ਨਿਆਜ਼। 1.25 ਕਿੱਲੋ ਦੀ ਨਿਆਜ਼ ਤੁਸੀਂ ਤਿਆਰ ਕਰ ਲੈਣੀ ਆ, ਚੌਲਾਂ ਵਾਲੀ ਜਿਹੜੀ, ਠੀਕ ਹੈ। ਤੇ ਨਾਲ ਤੁਸੀਂ ਚੌਲਾਂ ਦੇ ਨਾਲ 5 ਲੈਣੀਆਂ ਅਗਰਬੱਤੀਆਂ, 5 ਲੈਣੇ ਗੁਲਾਬ ਦੇ ਫੁੱਲ ਤੇ 5 ਪਤਾਸੇ ਤੇ ਨਾਲ ਥੋੜ੍ਹਾ ਜਿਹਾ ਦਲੀਆ ਬਣਾ ਲੈਣਾ ਖਵਾਜਾ ਪੀਰ ਜੀ ਦਾ ਨਾਲ, ਠੀਕ ਹੈ ਜੀ। ਤੇ ਨਾਲ ਥੋੜ੍ਹੇ ਜਿਹੇ ਕੀ ਕਰਨੇ, ਆਟੇ ਦੀਆਂ ਗੋਲੀਆਂ ਬਣਾ ਲੈਣੀਆਂ, 20-25 ਗੋਲੀਆਂ ਆਟੇ ਦੀਆਂ ਵਿੱਚ ਸ਼ੱਕਰ ਪਾ ਕੇ ਬਣਾ ਲੈਣੀਆਂ, ਠੀਕ ਹੈ ਜੀ। ਇਹ ਤੁਸੀਂ ਇਹ ਜਿਹੜਾ ਸਮਾਨ ਕੀ ਕਰਨਾ, ਜਿਹੜਾ ਐਂਡਲਾ ਐਤਵਾਰ ਹੋਣਾ, ਜਿਹੜਾ ਉਹ ਸਮਾਨ ਤੁਸੀਂ ਚੌਲਾਂ ਵਾਲਾ ਜਿਹੜੀ ਕੱਚੀ ਕੜਾਹੀ ਉਹ ਤਾਂ ਤੁਸੀਂ ਆਪਣੇ ਉੱਤੋਂ ਵਾਰ ਕੇ, ਘਰ ਦੇ ਉੱਤੋਂ ਵਾਰ ਕੇ ਕਰਦੇ ਕਰਨੀ ਆ, ਠੀਕ ਹੈ। ਫਿਰ ਇਹ ਜਿਹੜਾ ਸਮਾਨ ਹੈ ਜਿਹੜਾ ਤੁਹਾਨੂੰ ਦੱਸਿਆ ਐਤਵਾਰ ਵਾਲੇ ਦਿਨ ਜਿਹੜੀ ਨਿਆਜ਼ ਆ 1.25 ਕਿੱਲੋ ਦੀ ਨਿਆਜ਼ ਵੀ ਇੱਦਾਂ ਆਪਣੇ ਸਾਰਿਆਂ ਦੇ ਸਿਰ ਤੋਂ ਘੁਮਾ ਲੈਣੀ ਆ, ਘਰ ਤੋਂ ਵੀ ਘੁਮਾ ਲੈਣੀ ਆ ਜਦੋਂ ਲੈ ਕੇ ਜਾਣਾ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਜਿਹੜੇ ਪਤਾਸੇ ਆ ਸਾਰੇ ਆਪਣੇ ਪਤਾਸੇ ਤੇ ਦਲੀਆ ਉਹ ਵੀ ਘੁਮਾ ਲੈਣਾ, ਠੀਕ ਹੈ ਜੀ। ਤੇ ਜਿਹੜੀਆਂ ਅਗਰਬੱਤੀਆਂ ਤੁਸੀਂ ਉੱਥੇ ਜਾ ਕੇ ਫਿਰ ਜਿਹੜਾ ਸਾਰਾ ਸਮਾਨ ਇਹ ਜਿਹੜਾ ਘੁਮਾ ਲੈਣਾ। ਘੁਮਾਉਣ ਤੋਂ ਬਾਅਦ ਉੱਥੇ ਦਰਿਆ ਦੇ ਕੰਢੇ 'ਤੇ ਜਾ ਕੇ ਖਵਾਜਾ ਪੀਰ ਜੀ ਨੂੰ ਬੇਨਤੀ ਕਰਕੇ ਜੋ ਵੀ ਤੁਹਾਡੀ ਜਿਸ ਕੰਮ ਲਈ ਤੁਸੀਂ ਕੀਤਾ ਹੋਵੇ, ਜਿਹੜੇ ਬੰਧਨਾਂ ਵਾਸਤੇ ਕੀਤਾ, ਜਿਸ ਕੰਮ ਲਈ ਵੀ ਕੀਤਾ, ਉੱਥੇ ਅਰਦਾਸ ਬੇਨਤੀ ਲਾਉਣੀ ਆ। ਲਾਉਣ ਤੋਂ ਬਾਅਦ ਪਹਿਲਾਂ ਤੁਸੀਂ ਆਪਣੀ ਉਹ ਕੱਚੀ ਕੜਾਹੀ ਪਾ ਦੇਣੀ ਆ, ਫਿਰ ਨਿਆਜ਼ ਜਿਹੜੇ ਚੌਲ ਬਣਾਏ ਹੋਣੇ 1.25 ਕਿੱਲੋ ਉਹ ਵੀ ਪਾ ਦੇਣੇ ਆ ਤੇ ਆਪਣਾ ਪਤਾਸੇ ਫੁੱਲ ਸਭ ਦਰਿਆ ਦੇ ਵਿੱਚ ਪਾ ਦੇਣੇ ਆ। ਅਗਰਬੱਤੀਆਂ ਤੁਸੀਂ ਉੱਥੇ ਜਲਾ ਦੇਣੀਆਂ ਜਾ ਕੇ, ਠੀਕ ਹੈ, 5 ਅਗਰਬੱਤੀਆਂ। ਉਸ ਤੋਂ ਬਾਅਦ ਜਿਹੜੇ ਉਹ ਤੁਸੀਂ ਗੋਲੀਆਂ ਬਣਾਈ ਹੋਣੀਆਂ ਆਟੇ ਦੀਆਂ, ਉੱਥੇ ਤੁਸੀਂ ਚੱਲਦੇ ਪਾਣੀ ਦੇ ਵਿੱਚ ਪਾ ਦੇਣੀਆਂ ਜਾ ਕੇ ਮੱਛੀਆਂ ਵਾਸਤੇ, ਠੀਕ ਹੈ। ਇਹ ਕੰਮ ਤੁਸੀਂ ਜਦੋਂ ਲਗਾਤਾਰ ਜਦੋਂ ਤੁਹਾਡੇ ਕੱਚੀਆਂ ਕੜਾਹੀਆਂ 5 ਹੋ ਗਈਆਂ, ਇਹ ਐਂਡਲੇ ਐਤਵਾਰ ਕਰਨਾ ਆ। ਤਾਂ ਦੋਸਤੋ ਇਹਦੇ ਨਾਲ ਦੇਖਿਓ ਤੁਹਾਡੇ ਸਾਰੇ ਕੰਮ ਰਾਸ ਹੋ ਜਾਣੇ, ਤੁਹਾਡੇ ਜਿੰਨੇ ਵੀ ਵਿਗੜੇ ਕੰਮ ਸਭ ਬਣ ਜਾਣਗੇ। ਤਾਂ ਦੋਸਤੋ ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ comment ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।